ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਝੋਟੀ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਪਹਿਲੇ ਸੂਏ ਝੋਟੀ ਆ ਬਾਈ ਇਹ। ਲੇਵਾ ਲੂਵਾ ਪੂਰਾ ਓਕੇ ਆ, ਥਣਾਂ ਥੁਣਾ ਦੀ ਪੂਰੀ ਵਧੀਆ ਬਾਈ। ਤੇ ਬਈ ਇਹਨੂੰ ਹੋ ਗਏ ਦਸ ਦਿਨ ਸੂਈ ਨੂੰ ਤੇ ਨੌਂ ਕਿਲੋ ਦੁੱਧ ਤਿਆਰ ਆ ਬਾਈ ਇਹਦੇ ਥੱਲੇ। ਮਗਰ ਇਹਦੇ ਹੈਗੀ ਕੱਟੀ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਸਿੰਗਾਂ ਦੀ ਥੋੜੀ ਜਿਹੀ ਖੁੱਲੀ ਆ, ਮਗਰ ਕੱਟੀ ਜਮਾ ਪਿਓਰ ਆ ਬਾਈ, ਬਲੈਕ ਆ। ਬਾਕੀ ਤੁਸੀਂ ਸਕਰੀਨ ਤੇ ਦੇਖ ਲਓ, ਝੋਟੀ ਬਾਈ ਪੂਰੀ ਸੀਲ ਆ। ਲੇਵਾ ਲੂਵਾ ਦੇਖੋ ਤੁਸੀਂ ਝੋਟੀ ਦਾ, ਪੂਰਾ ਵਧੀਆ ਐਨ। ਤੇ ਜਦੋਂ ਪਸਮਾ ਕਰ ਲੈਂਦੀ ਆ ਉਦੋਂ ਤਾਂ ਹੋਰ ਵੀ ਬਾਈ ਵਧੀਆ ਲੱਗਦੀ ਆ ਝੋਟੀ। ਵੱਡੀ ਗੱਲ ਬਾਈ ਇਹ ਘਰੂ ਝੋਟੀ ਆ, ਕਿਸੇ ਵਪਾਰੀ ਕੋਲੇ ਨਹੀਂ ਹੈਗੀ, ਬੰਦੇ ਕੋਲੇ ਘਰੇ ਰੱਖੀ ਹੋਈ ਸੀ ਝੋਟੀ। ਤੁਸੀਂ ਦੇਖੋ ਪਾਲੀ ਪੂਲੀ ਪੂਰੀ ਵਧੀਆ ਹੋਈ ਆ, ਕੱਦ ਕਾਠੀ ਦੀ ਵਧੀਆ ਉੱਚੀ ਲੰਮੀ ਆ। ਇਹ ਝੋਟੀ ਬਈ ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ, ਬਾਈ ਕੋਲੇ ਖੜੀ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਈ ਤਾਂ ਬਾਈ ਨਾਲ ਸੰਪਰਕ ਕਰਕੇ ਮੁੱਲਵਾੜੀ ਕਰ ਸਕਦਾ। ਤੇ ਜੇ ਕਿਸੇ ਨੇ ਆਪਣੇ ਤੋਂ ਵੀਡੀਓ ਬਣਵਾਉਣੀਆਂ ਨੇ, ਉਹ ਆਪਣਾ ਨੰਬਰ ਨੋਟ ਕਰ ਲਏ ਅਠਾਨਵੇਂ ਇੱਕ ਸੌ ਚਾਲੀ ਬਾਨਵੇਂ ਜ਼ੀਰੋ ਬਾਰਾਂ, ਤੇ ਆਪਣਾ YouTube channel AMRIT DAIRY FARM AKLIA ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬਾਈ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ, ਤਾਂ ਕਿ ਕਿਸੇ ਲੋੜਵੰਦ ਬੰਦੇ ਕੋਲੇ ਪਹੁੰਚ ਸਕੇ ਵੀਡੀਓ, ਬਾਈ ਖਰੀਦ ਸਕੇ। ਧੰਨਵਾਦ ਜੀ।